ਬਲਕੌਰ ਸਿੰਘ, ਜਿਸ ਦਾ ਘਰ ਪਿੰਡ ਤੋਂ ਬਾਹਰ ਖੇਤਾਂ ਵਾਲੀ ਫਿਰਨੀ 'ਤੇ ਪਾਇਆ ਹੋਇਆ ਸੀ। ਬਲਕੌਰ ਸਿੰਘ ਚਾਰ ਕਮਰਿਆਂ ਦੇ ਵਿੱਚ ਆਪਣੀਆਂ ਤਿੰਨ ਧੀਆਂ ਅਤੇ ਇੱਕ ਲੜਕਾ ਅਤੇ ਇੱਕ ਪਤਨੀ ਦੇ ਨਾਲ ਰਹਿੰਦਾ ਸੀ। ਬਲਕੌਰ ਸਿੰਘ ਦੀ ਸਭ ਤੋਂ ਵੱਡੀ ਕੁੜੀ ਗੁਰਪ੍ਰੀਤ ਕੌਰ ਗ੍ਰੈਜੂਏਸ਼ਨ ਦੀ ਪੜ੍ਹਾਈ ਕਰ ਰਹੀ ਸੀ। ਸਾਰਾ ਹੀ ਪਰਿਵਾਰ ਪੜ੍ਹਿਆ ਲਿਖਿਆ ਹੋਇਆ ਸੀ, ਇਸ ਲਈ ਉਹ ਅਗਾਂਹਵਧੂ ਸੋਚ ਦੇ ਮਾਲਕ ਸਨ। ਬਲਕੌਰ ਸਿੰਘ ਦੀ ਇਸ ਸੋਚ ਕਰਕੇ ਹੀ ਉਸ ਦੇ ਜ਼ਿਆਦਾਤਰ ਰਿਸ਼ਤੇਦਾਰਾਂ ਨੇ ਉਸ ਨਾਲ ਵਰਤਣਾ ਘੱਟ ਕਰ ਦਿੱਤਾ ਸੀ। ਉਸ ਦੀ ਸਹੁਰਾ ਪਰਿਵਾਰ ਨਾਲ ਵੀ ਘੱਟ ਹੀ ਬਣਦੀ ਸੀ, ਕਿਉਂਕਿ ਬਲਕੌਰ ਸਿੰਘ ਦੀ ਨੁਕਤਾਚੀਨੀ ਕਰਨ ਦੀ ਆਦਤ ਸੀ, ਜੋ ਕਦੀ ਵੀ ਛੁੱਟ ਨਹੀਂ ਸਕਦੀ ਸੀ। ਇਸ ਲਈ ਇੱਕ ਵਾਰੀ ਬਲਕੌਰ ਸਿੰਘ ਦਾ ਸਾਲਾ ਗੁਰਦੀਪ ਸਿੰਘ ਉਸ ਨਾਲ ਕੁਝ ਔਖਾ ਭਾਰਾ ਜਿਹਾ ਹੋ ਗਿਆ ਤੇ ਬਸ ਫਿਰ ਉਦੋਂ ਤੋਂ ਹੀ ਨਾ ਤਾਂ ਬਲਕੌਰ ਸਿੰਘ ਆਪਣੇ ਸਹੁਰੇ ਕਦੀ ਗਿਆ ਸੀ ਅਤੇ ਨਾ ਹੀ ਆਪਣੇ ਪਰਿਵਾਰ 'ਚੋਂ ਕਿਸੇ ਨੂੰ ਜਾਣ ਦਿੱਤਾ ਸੀ। ਪਿੰਡ ਵਿੱਚ ਇੱਕ ਸੰਤੋਖ ਸਿੰਘ ਨਾਮ ਦਾ ਬੰਦਾ ਰਹਿੰਦਾ ਸੀ, ਜੋ ਘਰੋਂ ਕਾਫ਼ੀ ਵਧੀਆ ਸਨ ਅਤੇ ਲੋਕ ਉਹਨਾਂ ਨੂੰ ਪਟਿਆਲੇ ਵਾਲੇ ਕਹਿੰਦੇ ਸਨ, ਕਿਉਂਕਿ ਉਹਨਾਂ ਦਾ ਪਿਛੋਕੜ ਪਟਿਆਲੇ ਦਾ ਸੀ ਤੇ ਉਹ ਇੱਥੇ ਆ ਕੇ ਰਹਿਣ ਲੱਗੇ ਸਨ। ਬਲਕੌਰ ਸਿੰਘ ਦੀ ਸੰਤੋਖ ਸਿੰਘ ਦੇ ਘਰ ਕਾਫ਼ੀ ਆਉਣੀ ਜਾਣੀ ਸੀ। ਇੱਕ ਦਿਨ ਬਲਕੌਰ ਸਿੰਘ ਆਪਣੇ ਖੇਤਾਂ ਵੱਲ ਗੇੜਾ ਮਾਰਨ ਲਈ ਗਿਆ ਅਤੇ ਉਸ ਨੂੰ ਰਸਤੇ ਵਿੱਚ ਸੰਤੋਖ ਸਿੰਘ ਟੱਕਰਿਆ। ਸੰਤੋਖ ਸਿੰਘ ਨੇ ਬਲਕੌਰ ਸਿੰਘ ਨੂੰ ਕੁੜੀ ਦੇ ਰਿਸ਼ਤੇ ਲਈ ਮੁੰਡੇ ਦੀ ਦੱਸ ਪਾਈ, ਜੋ ਕੈਨੇਡਾ ਵਿੱਚੋਂ ਆਇਆ ਹੋਇਆ ਸੀ ਅਤੇ ਉਸਨੇ ਵਿਆਹ ਤੋਂ ਬਾਅਦ ਕੁੜੀ ਨਾਲ ਹੀ ਲੈ ਜਾਣੀ ਸੀ। ਬਲਕੌਰ ਸਿੰਘ ਨੇ ਕਿਹਾ, ਮੈਂ ਆਪਣੇ ਮੁੰਡੇ ਦੀ ਜ਼ਮੀਨ ਖਰਾਬ ਕਰਕੇ ਕੁੜੀਆਂ ਦਾ ਵਿਆਹ ਨਹੀਂ ਕਰਨਾ, ਮੈਂ ਤਾਂ ਬਿਲਕੁਲ ਸਾਦਾ ਵਿਆਹ ਹੀ ਕਰਨਾ ਹੈ। ਸੰਤੋਖ ਸਿੰਘ ਨੇ ਕਿਹਾ, ਮੈਂ ਤਾਂ ਤੇਰੇ ਕੋਲ ਤਾਂ ਗੱਲ ਕੀਤੀ ਹੈ ਕਿਉਂਕਿ ਮੁੰਡੇ ਦੇ ਕੁੜੀ ਪਸੰਦ ਨਹੀਂ ਆ ਰਹੀ ਅਤੇ ਉਸਦੀ ਛੁੱਟੀ ਵੀ ਥੋੜ੍ਹੀ ਹੀ ਰਹਿ ਗਈ ਹੈ। ਮੈਂ ਉਹਨਾਂ ਨਾਲ ਗੱਲ ਕਰਕੇ ਦੇਖਾਂਗਾ, ਮੈਨੂੰ ਲੱਗਦਾ ਸ਼ਾਇਦ ਉਹ ਤਾਂ ਚੁੰਨੀ ਚੜ੍ਹਾਵਾ ਵੀ ਕਰ ਲੈਣਗੇ। ਉਹਨਾਂ ਕੋਲ ਬਥੇਰਾ ਕੁਝ ਹੈ ਘਰੇ। ਮੁੰਡੇ ਦਾ ਕੈਨੇਡਾ ਵਿੱਚ ਆਪਣਾ ਖੁਦ ਦਾ ਬਿਜ਼ਨਸ ਹੈ ਅਤੇ ਕੈਨੇਡਾ ਵਿੱਚ ਉਸਦਾ ਆਪਣਾ ਘਰ ਵੀ ਹੈ। ਇੱਥੇ ਮੁੰਡੇ ਕੋਲ ਕੋਈ ਵੀ ਜ਼ਮੀਨ ਜਾਇਦਾਦ ਨਹੀਂ ਹੈ, ਕਿਉਂਕਿ ਜਦੋਂ ਉਹ ਬਾਹਰ ਗਏ ਸਨ ਤਾਂ ਇੱਥੋਂ ਸਭ ਕੁਝ ਵੇਚ ਗਏ ਸੀ। ਬਲਕੌਰ ਸਿੰਘ ਨੇ ਕਿਹਾ, ਚੱਲ ਠੀਕ ਆ ਫਿਰ, ਕੋਈ ਗੱਲ ਨਹੀਂ, ਮੈਂ ਘਰ ਜਾ ਕੇ ਸਲਾਹ ਕਰਕੇ ਦੱਸਦਾ ਹਾਂ। ਫਿਰ ਬਲਕੌਰ ਸਿੰਘ ਘਰ ਆਇਆ ਅਤੇ ਉਸਨੇ ਇਹ ਗੱਲ ਆਪਣੀ ਪਤਨੀ ਨੂੰ ਦੱਸੀ, ਪਰ ਉਹ ਨਾ ਮੰਨੀ ਅਤੇ ਉਸਨੇ ਨਾਂਹ ਕਰ ਦਿੱਤੀ। ਉਸਨੇ ਕਿਹਾ, ਜੱਟ ਤਾਂ ਜ਼ਮੀਨਾਂ ਨਾਲ ਹੀ ਸੋਹਣੇ ਲੱਗਦੇ ਆ, ਬਾਹਰ ਚਾਹੇ ਉਸਦਾ ਕਿੱਡਾ ਮਰਜ਼ੀ ਵੱਡਾ ਕਾਰੋਬਾਰ ਹੈ, ਉੱਥੇ ਕਿਹੜਾ ਕਿਸੇ ਨੇ ਜਾ ਕੇ ਦੇਖਣਾ। ਇੱਥੇ ਘਰ ਹੋਵੇ, ਜ਼ਮੀਨ ਭਾਵੇਂ ਮੁੰਡੇ ਕੋਲ ਕਿੱਲਾ ਹੀ ਹੋਵੇ। ਬਲਕੌਰ ਸਿੰਘ ਬੜੇ ਹੀ ਤੱਤੇ ਸੁਭਾਅ ਦਾ ਸੀ। ਉਸਨੂੰ ਕੋਈ ਅੱਗੋਂ ਸਲਾਹ ਦੇਵੇ, ਇਹ ਉਹਨੂੰ ਬਿਲਕੁਲ ਹੀ ਪਸੰਦ ਨਹੀਂ ਸੀ। ਉਸਦੀ ਘਰਵਾਲੀ ਨੇ ਤਾਂ ਉਸਦੀ ਗੱਲ ਹੀ ਕੱਟ ਦਿੱਤੀ ਸੀ। ਇਸ ਲਈ ਬਲਕੌਰ ਸਿੰਘ ਨੇ ਕਿਹਾ, ਵਿਆਹ ਤਾਂ ਕੁੜੀ ਦਾ ਹੁਣ ਇੱਥੇ ਹੀ ਹੋਊਗਾ, ਨਾਲੇ ਜਮਾਂ ਸਸਤੇ 'ਚ ਹੀ ਸਰ ਜਾਣਾ ਅਤੇ ਨਾਲੇ ਕੁੜੀ ਆਪਣੇ ਮਗਰੇ ਹੀ ਆਪਣੇ ਛੋਟੇ ਭੈਣ ਭਰਾਵਾਂ ਨੂੰ ਵੀ ਕੈਨੇਡਾ ਬੁਲਾ ਲਵੇਗੀ। ਬਲਕੌਰ ਸਿੰਘ ਉੱਠਿਆ ਤੇ ਵਿਚੋਲੇ ਸੰਤੋਖ ਸਿੰਘ ਕੋਲ ਗਿਆ ਅਤੇ ਉਸਨੂੰ ਦੇਖ ਦਿਖਈਏ ਲਈ ਬੁੱਧਵਾਰ ਦਾ ਦਿਨ ਦੇ ਆਇਆ।
ਉਸਦੀ ਧੀ ਗੁਰਪ੍ਰੀਤ ਬਿਲਕੁਲ ਵੀ ਇਸ ਰਿਸ਼ਤੇ ਲਈ ਰਾਜ਼ੀ ਨਹੀਂ ਸੀ, ਪਰ ਉਹ ਆਪਣੇ ਪਿਓ ਨੂੰ ਬਿਲਕੁਲ ਵੀ ਨਿਰਾਸ਼ ਨਹੀਂ ਕਰਨਾ ਚਾਹੁੰਦੀ ਸੀ। ਬੁੱਧਵਾਰ ਵਾਲੇ ਦਿਨ ਦੇਖ ਦਿਖਾਈਏ ਦੀ ਰਸਮ ਪਿੰਡ ਵਾਲੇ ਗੁਰੂ ਘਰ ਵਿੱਚ ਹੀ ਰੱਖ ਲਈ। ਸਾਰੇ ਜਣੇ ਤਿਆਰ ਹੋ ਕੇ ਗੁਰੂ ਘਰ ਵਿੱਚ ਪਹੁੰਚ ਗਏ। ਬਲਕੌਰ ਸਿੰਘ ਦੇ ਪਰਿਵਾਰ ਨੇ ਮੱਥਾ ਟੇਕਿਆ ਅਤੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠ ਗਏ। ਉਹਨਾਂ ਦਾ ਵਿਚੋਲਾ ਸੰਤੋਖ ਸਿੰਘ ਵੀ ਉਹਨਾਂ ਦੇ ਨਾਲ ਸੀ, ਪਰ ਮੁੰਡੇ ਵਾਲੇ ਹਾਲੇ ਤੱਕ ਨਹੀਂ ਆਏ ਸਨ। ਫਿਰ ਉਹ ਪੂਰੇ 2 ਘੰਟੇ ਲੇਟ ਆਏ ਅਤੇ ਆ ਕੇ ਬਹਾਨੇ ਕਰਨ ਲੱਗੇ ਕਿ ਅਸੀਂ ਤਾਂ ਰਸਤਾ ਵੀ ਭੁੱਲ ਗਏ ਸੀ। ਉਹਨਾਂ ਦਾ ਵਰਤਾਓ ਬੜਾ ਹੀ ਅਜੀਬ ਜਿਹਾ ਸੀ। ਉਹ ਬੜੀ ਕਾਹਲ ਵਿੱਚ ਲੱਗਦੇ ਸਨ ਅਤੇ ਐਵੇਂ ਹੀ ਨਿੱਕੀ-ਨਿੱਕੀ ਗੱਲ 'ਤੇ ਹੱਸੀ ਜਾ ਰਹੇ ਸੀ। ਮੁੰਡਾ ਤਾਂ ਸੋਹਣਾ ਸੀ, ਪਰ ਉਮਰ ਵਿੱਚ ਕਾਫ਼ੀ ਵੱਡਾ ਲੱਗ ਰਿਹਾ ਸੀ। ਮਾਂ ਦੀ ਉਮਰ ਬਹੁਤ ਘੱਟ ਲੱਗ ਰਹੀ ਸੀ। ਤਾਂ ਵਿਚੋਲੇ ਨੇ ਕਿਹਾ, ਕੈਨੇਡਾ ਵਿੱਚੋਂ ਆਏ ਆ, ਸੱਜ ਧੱਜ ਕੇ ਰਹਿੰਦੀ ਆ ਤੇ ਬਿਊਟੀ ਪਾਰਲਰ ਵੀ ਜਾਂਦੀ ਹੈ। ਇਹ ਕਹਿ ਕੇ ਉਹ ਹੱਸ ਪੈਂਦਾ ਹੈ। ਕੁੜੀ ਨੇ ਆਪਣੇ ਪਿਓ ਦੇ ਸਾਹਮਣੇ ਕੁਝ ਵੀ ਨਾ ਕਿਹਾ। ਮੁੰਡੇ ਦੀ ਮਾਂ ਨੇ ਕਿਹਾ ਕਿ ਚੁੰਨੀ ਹੀ ਚੜ੍ਹਾ ਲੈਂਦੇ ਹਾਂ, ਹੁਣ ਆਪਾਂ ਸਾਰੇ ਗੁਰੂ ਘਰ ਤਾਂ ਆਏ ਹੋਏ ਹੀ ਹਾਂ। ਇਹ ਗੱਲ ਬਲਕੌਰ ਸਿੰਘ ਨੂੰ ਬਿਲਕੁਲ ਵੀ ਸਹੀ ਨਹੀਂ ਲੱਗੀ। ਕੁੜੀ ਦੇ ਪਿਓ ਨੇ ਕਿਹਾ, ਕੋਈ ਗੱਲ ਨਹੀਂ, ਚੁੰਨੀ ਵੀ ਚੜ੍ਹਾ ਲੈਂਦੇ ਹਾਂ, ਪਰ ਅਗਲੇ ਹਫ਼ਤੇ ਤੱਕ ਦਾ ਸਮਾਂ ਰੱਖ ਲੈਂਦੇ ਹਾਂ। ਫਿਰ ਮੁੰਡੇ ਵਾਲੇ ਵਿਚੋਲੇ ਨੂੰ ਪਾਸੇ ਲੈ ਗਏ ਅਤੇ ਉਸ ਨਾਲ ਗੱਲਬਾਤ ਕਰਨ ਲੱਗੇ। ਫਿਰ ਵਿਚੋਲੇ ਸੰਤੋਖ ਸਿੰਘ ਨੇ ਆ ਕੇ ਕਿਹਾ ਕਿ ਕੋਈ ਨਹੀਂ, ਇੱਕੋ ਗੱਲ ਆ, ਕੀ ਅੱਜ ਤੇ ਕੀ ਅਗਲਾ ਹਫ਼ਤਾ, ਇਹੋ ਜਿਹੇ ਰਿਸ਼ਤੇ ਨਹੀਂ ਮਿਲਦੇ ਵਾਰ-ਵਾਰ, ਚਲੋ ਕਰੋ ਤਿਆਰੀ ਚੁੰਨੀ ਚੜ੍ਹਾਵੇ ਦੀ। ਪਰ ਬਲਕੌਰ ਸਿੰਘ ਦੇ ਪਰਿਵਾਰ ਵਿੱਚ ਕੋਈ ਨਹੀਂ ਮੰਨਦਾ ਸੀ। ਫਿਰ ਬਲਕੌਰ ਸਿੰਘ ਨੇ ਪਰਿਵਾਰ ਨੂੰ ਸਮਝਾਇਆ ਅਤੇ ਕਿਹਾ, ਵਿਚੋਲਾ ਪਿੰਡ ਦਾ ਹੀ ਬੰਦਾ ਹੈ, ਉਹ ਕਿਤੇ ਗਲਤ ਜਗ੍ਹਾ ਥੋੜ੍ਹੀ ਰਿਸ਼ਤਾ ਕਰਾਊਗਾ। ਚੁੰਨੀ ਚੜ੍ਹਾਵਾ ਕਰ ਦਿੱਤਾ ਗਿਆ। ਗੁਰਪ੍ਰੀਤ ਆਪਣੇ ਸਹੁਰਿਆਂ ਦੇ ਨਾਲ ਚਲੀ ਗਈ, ਪਰ ਬਲਕੌਰ ਸਿੰਘ ਤੇ ਉਸ ਦੀ ਪਤਨੀ ਦਾ ਮਨ ਥੋੜ੍ਹਾ ਘਬਰਾ ਰਿਹਾ ਸੀ ਕਿ ਉਹਨਾਂ ਨੇ ਕੁਝ ਗਲਤ ਤਾਂ ਨਹੀਂ ਕੀਤਾ। ਪਰ ਦੋਵੇਂ ਜਣੇ ਆਪਣੇ ਮਨ ਦੀ ਗੱਲ ਅੰਦਰੇ ਹੀ ਰੱਖ ਕੇ ਘਰ ਚਲੇ ਆਏ। ਫਿਰ 3 ਕੁ ਦਿਨਾਂ ਬਾਅਦ ਗੁਰਪ੍ਰੀਤ ਆਪਣੇ ਪਤੀ ਸੁਖਮੰਦਰ ਸਿੰਘ ਨਾਲ ਪੇਕੇ ਆਈ ਤਾਂ ਉਹ ਬਹੁਤ ਜ਼ਿਆਦਾ ਖੁਸ਼ ਸੀ। ਉਹ ਆਪਣੇ ਪੜ੍ਹਾਈ ਦੇ ਸਾਰੇ ਸਰਟੀਫਿਕੇਟ ਅਤੇ ਪਾਸਪੋਰਟ ਲੈਣ ਲਈ ਆਈ ਸੀ। ਮੁੰਡੇ ਦਾ ਸੁਭਾਅ ਸਾਰੇ ਪਰਿਵਾਰ ਨੂੰ ਬੜਾ ਹੀ ਚੰਗਾ ਲੱਗਿਆ। ਸੁਖਮੰਦਰ ਨੇ ਕਿਹਾ, ਤੁਸੀਂ ਗੁਰਪ੍ਰੀਤ ਦੇ ਖਾਤੇ ਵਿੱਚ ਕੁਝ ਪੈਸੇ ਜਮ੍ਹਾਂ ਕਰਵਾ ਦੇਵੋ, ਫਾਈਲ ਲਾਉਣ ਵਾਸਤੇ ਸ਼ੋਅ ਕਰਨੇ ਹਨ, ਬਾਅਦ ਵਿੱਚ ਤੁਸੀਂ ਉਹ ਪੈਸੇ ਕਢਵਾ ਲੈਣਾ। ਬਲਕੌਰ ਸਿੰਘ ਨੇ ਕਿਹਾ, ਪੁੱਤ, ਕਿੰਨੇ ਕੁ ਪੈਸਿਆਂ ਨਾਲ ਸਰਜੂ ਭਲਾ? ਸੁਖਮੰਦਰ ਨੇ ਕਿਹਾ, ਆਪਾਂ ਕਿਹੜਾ ਉਹ ਪੈਸੇ ਖਰਚ ਕਰਨੇ ਆ, ਤੁਸੀਂ ਬਸ 20-25 ਲੱਖ ਖਾਤੇ ਵਿੱਚ ਪਵਾ ਦੇਵੋ, ਜਿੰਨੇ ਹੀ ਆਪਾਂ ਪੈਸੇ ਵੱਧ ਪਵਾਵਾਂਗੇ, ਓਨਾ ਹੀ ਵੀਜ਼ਾ ਛੇਤੀ ਆਊਗਾ। ਬਲਕੌਰ ਸਿੰਘ ਨੇ ਕਿਹਾ, ਫੇਰ ਤਾਂ ਮੈਨੂੰ ਆੜ੍ਹਤੀਏ ਤੋਂ ਲੈਣੇ ਪੈਣਗੇ। ਚੱਲ ਠੀਕ ਹੈ ਪੁੱਤ, ਮੈਂ ਕਰਦਾਂ ਗੱਲ ਫਿਰ ਆੜ੍ਹਤੀਏ ਨਾਲ। ਇਹ ਪੈਸੇ ਖਾਤੇ ਵਿੱਚ ਕਿੰਨੇ ਸਮੇਂ ਵਾਸਤੇ ਰੱਖਣੇ ਹਨ?
ਸੁਖਮੰਦਰ ਨੇ ਕਿਹਾ, 3-4 ਮਹੀਨੇ ਤਾਂ ਲੱਗ ਹੀ ਜਾਣਗੇ, ਕਿਉਂਕਿ ਜਿੰਨਾ ਸਮਾਂ ਵੀਜ਼ਾ ਨਹੀਂ ਆਉਂਦਾ, ਓਨਾ ਸਮਾਂ ਬਸ ਤੁਸੀਂ ਕਢਵਾਉਣੇ ਨਹੀਂ। ਜਦੋਂ ਹੀ ਵੀਜ਼ਾ ਆ ਗਿਆ, ਬਸ ਤੁਸੀਂ ਉਦੋਂ ਹੀ ਪੈਸੇ ਕਢਵਾ ਸਕਦੇ ਹੋ। ਬਲਕੌਰ ਸਿੰਘ ਬੈਠ ਕੇ ਸੋਚਣ ਲੱਗ ਪਿਆ। ਸੁਖਮੰਦਰ ਨੇ ਗੁਰਪ੍ਰੀਤ ਦੇ ਸਾਰੇ ਕਾਗਜ਼ ਪੱਤਰ ਲੈ ਲਏ ਅਤੇ ਚਲਾ ਗਿਆ ਤੇ ਕਿਹਾ ਕਿ ਤੁਸੀਂ ਬਿਲਕੁਲ ਵੀ ਫਿਕਰ ਨਾ ਕਰੋ, ਮੈਂ ਜਲਦੀ ਹੀ ਗੁਰਪ੍ਰੀਤ ਨੂੰ ਆਪਣੇ ਕੋਲ ਬੁਲਾ ਲਵਾਂਗਾ। ਸੁਖਮੰਦਰ ਨੇ ਕਿਹਾ, ਮੇਰੀ ਅੱਜ ਸ਼ਾਮ ਦੀ ਫਲਾਈਟ ਹੈ। ਫਿਰ ਸੁਖਮੰਦਰ ਆਪਣੇ ਮਾਂ-ਪਿਓ ਦੇ ਨਾਲ ਬਾਹਰ ਕੈਨੇਡਾ ਵਿੱਚ ਵਾਪਸ ਚਲਾ ਗਿਆ। ਇੱਥੇ ਗੁਰਪ੍ਰੀਤ ਆਪਣੇ ਸਹੁਰਿਆਂ ਦੀਆਂ ਤਾਰੀਫ਼ਾਂ ਕਰਦੀ ਨਾ ਥੱਕਦੀ। ਗੁਰਪ੍ਰੀਤ ਪੂਰੇ 7 ਮਹੀਨੇ ਆਪਣੇ ਮਾਂ-ਪਿਓ ਦੇ ਘਰ ਰਹੀ ਅਤੇ ਫਿਰ ਉਸ ਦਾ ਵੀਜ਼ਾ ਆ ਗਿਆ। ਬਲਕੌਰ ਸਿੰਘ ਨੇ ਰੱਬ ਦਾ ਲੱਖ-ਲੱਖ ਸ਼ੁਕਰ ਮਨਾਇਆ ਕਿ ਚੱਲ ਸ਼ੁਕਰ ਹੈ, ਨਹੀਂ ਤਾਂ ਉਸਨੂੰ ਲੱਗ ਰਿਹਾ ਸੀ ਕਿ ਪਤਾ ਨਹੀਂ ਕੁੜੀ ਨੂੰ ਬਾਹਰ ਬੁਲਾਉਣਗੇ ਕਿ ਨਹੀਂ। ਉੱਤੋਂ ਆੜ੍ਹਤੀਆਂ ਦਾ ਵਿਆਜ ਵੀ ਤੋੜ-ਤੋੜ ਕੇ ਖਾਂਦਾ ਸੀ। ਬਲਕੌਰ ਸਿੰਘ ਨੇ ਆਪਣੇ ਧੀ ਜਮਾਈ ਸੁਖਮੰਦਰ ਸਿੰਘ ਨੂੰ ਕਿਹਾ ਕਿ ਹੁਣ ਮੈਂ ਖਾਤੇ ਵਿੱਚੋਂ ਪੈਸੇ ਕਢਾ ਕੇ ਆੜ੍ਹਤੀਆਂ ਨੂੰ ਵਾਪਸ ਕਰ ਦੇਵਾਂ, ਹੁਣ ਤਾਂ ਵੀਜ਼ਾ ਵੀ ਆ ਗਿਆ ਹੈ। ਤਾਂ ਸੁਖਮੰਦਰ ਮਨ੍ਹਾ ਕਰ ਦਿੰਦਾ ਹੈ। ਉਹ ਕਹਿੰਦਾ ਹੈ, ਹਾਲੇ ਰੁਕ ਜਾਓ ਤੁਸੀਂ, ਮੈਂ ਆਪੇ ਪੈਸੇ ਵਿਆਜ ਸਮੇਤ ਵਾਪਸ ਕਰ ਦੇਵਾਂਗਾ। ਇੱਕ ਵਾਰੀ ਗੁਰਪ੍ਰੀਤ ਨੂੰ ਇੱਥੇ ਮੇਰੇ ਕੋਲ ਆ ਲੈਣ ਦੇਵੋ, ਤੁਸੀਂ ਫਿਕਰ ਨਾ ਕਰੋ, ਮੈਂ ਪੈਸੇ ਖੁਦ ਟਰਾਂਸਫਰ ਕਰ ਦਾਂਗਾ ਤੇ ਵਿਆਜ ਵੀ। ਬਲਕੌਰ ਸਿੰਘ ਯਕੀਨ ਕਰਨ ਤੋਂ ਸਿਵਾਏ ਕਰ ਵੀ ਕੀ ਸਕਦਾ ਸੀ। ਗੁਰਪ੍ਰੀਤ ਕੈਨੇਡਾ ਚਲੀ ਜਾਂਦੀ ਹੈ, ਪਰ ਬਾਅਦ ਵਿੱਚ ਉਸ ਦਾ ਕੋਈ ਵੀ ਫੋਨ ਨਹੀਂ ਆਉਂਦਾ ਅਤੇ ਉਸ ਦਾ ਫੋਨ ਵੀ ਸਵਿੱਚ ਆਫ ਆ ਰਿਹਾ ਸੀ। ਨਾ ਹੀ ਸੁਖਮੰਦਰ ਦਾ ਫੋਨ ਲੱਗ ਰਿਹਾ ਸੀ, ਉਹ ਵੀ ਬੰਦ ਆ ਰਿਹਾ ਸੀ। ਬਲਕੌਰ ਸਿੰਘ ਨੂੰ ਮਜਬੂਰ ਹੋ ਕੇ ਆਪਣੀ ਜ਼ਮੀਨ ਗਹਿਣੇ ਧਰਨੀ ਪੈਂਦੀ ਹੈ। ਬਲਕੌਰ ਸਿੰਘ ਜਦੋਂ ਵੀ ਵਿਚੋਲੇ ਦੇ ਘਰ ਜਾਂਦਾ ਹੈ ਤੇ ਉਹ ਕਹਿੰਦਾ ਹੈ ਕਿ ਇੱਕ ਵਾਰ ਮੇਰੀ ਗੱਲ ਗੁਰਪ੍ਰੀਤ ਨਾਲ ਜਾਂ ਸੁਖਮੰਦਰ ਨਾਲ ਕਰਾ ਦੇਵੋ, ਤਾਂ ਵਿਚੋਲਾ ਸਾਫ਼ ਮਨ੍ਹਾ ਕਰ ਦਿੰਦਾ। ਉਹ ਕਹਿੰਦਾ, ਹੁਣ ਰਿਸ਼ਤੇਦਾਰੀ ਤੁਹਾਡੀ ਹੈ, ਮੇਰਾ ਤਾਂ ਕੰਮ ਸਿਰਫ਼ ਵਿਆਹ ਤੱਕ ਦਾ ਸੀ। ਬਲਕੌਰ ਸਿੰਘ ਦਾ ਇਸੇ ਸੋਚ ਵਿੱਚ ਅੰਦਰ ਹੀ ਅੰਦਰ ਦਮ ਘੁੱਟਦਾ ਰਹਿੰਦਾ, ਪਰ ਉਹ ਵਿਚਾਰਾ ਕਰ ਵੀ ਕੀ ਸਕਦਾ ਸੀ। ਉੱਧਰ ਗੁਰਪ੍ਰੀਤ ਜਦੋਂ ਕੈਨੇਡਾ ਪਹੁੰਚੀ ਤਾਂ ਸੁਖਮੰਦਰ ਨੇ ਉਸਦਾ ਪਾਸਪੋਰਟ ਏਅਰਪੋਰਟ ਤੋਂ ਬਾਹਰ ਆਉਂਦੇ ਹੀ ਫੜ ਲਿਆ ਸੀ ਅਤੇ ਗੁਰਪ੍ਰੀਤ ਦੇ ਖਾਤੇ ਵਿੱਚ ਜੋ ਪੈਸੇ ਸਨ, ਉਹ ਸਾਰੇ ਪੈਸੇ ਟਰਾਂਸਫਰ ਕਰਕੇ ਆਪਣੇ ਖਾਤੇ ਵਿੱਚ ਪਾ ਲਏ। ਹੁਣ ਨਾ ਤਾਂ ਗੁਰਪ੍ਰੀਤ ਕੋਲ ਕੋਈ ਪੈਸਾ ਸੀ ਅਤੇ ਨਾ ਹੀ ਉਸਦਾ ਪਾਸਪੋਰਟ। ਗੁਰਪ੍ਰੀਤ ਨੂੰ ਇੱਕ ਕਮਰੇ ਵਿੱਚ ਰੱਖਿਆ ਗਿਆ, ਜਿੱਥੇ ਚਾਰ ਹੋਰ ਕੁੜੀਆਂ ਵੀ ਰਹਿੰਦੀਆਂ ਸਨ ਤੇ ਉਹ ਹਮੇਸ਼ਾ ਚੁੱਪ ਹੀ ਰਹਿੰਦੀਆਂ, ਬੁਲਾਏ ਤੋਂ ਵੀ ਨਹੀਂ ਬੋਲਦੀਆਂ ਸਨ। ਗੁਰਪ੍ਰੀਤ ਨੂੰ ਨਾ ਕਿਸੇ ਨੂੰ ਕੋਈ ਫੋਨ ਕਰਨ ਦੀ ਇਜਾਜ਼ਤ ਸੀ ਅਤੇ ਨਾ ਹੀ ਕਮਰੇ ਤੋਂ ਬਾਹਰ ਜਾਣ ਦੀ। ਜੇ ਕਦੀ ਉਹ ਬਾਹਰ ਭੱਜਣ ਦੀ ਜਾਂ ਬਾਹਰ ਜਾਣ ਦੀ ਕੋਸ਼ਿਸ਼ ਕਰਦੀ ਤਾਂ ਉਸ ਨੂੰ ਕਈ ਦਿਨ ਭੁੱਖੀ ਰੱਖਿਆ ਜਾਂਦਾ ਅਤੇ ਉਸ ਦੀ ਕੁੱਟਮਾਰ ਕੀਤੀ ਜਾਂਦੀ। ਸੁਖਮੰਦਰ ਸਵੇਰੇ ਆਉਂਦਾ ਅਤੇ ਉਹਨਾਂ ਪੰਜਾਂ ਨੂੰ ਇੱਕ ਫੈਕਟਰੀ ਵਿੱਚ ਲੈ ਜਾਂਦਾ ਅਤੇ ਉੱਥੇ ਉਹਨਾਂ ਤੋਂ ਵਾਧੂ ਸਾਰਾ ਕੰਮ ਕਰਵਾਉਂਦਾ, ਜੋ ਕਿ ਉਸ ਦੀ ਆਪਣੀ ਹੀ ਫੈਕਟਰੀ ਸੀ। ਗੁਰਪ੍ਰੀਤ ਨੇ ਉੱਥੇ ਕੰਮ ਕਰਨ ਵਾਲੇ ਲੋਕਾਂ ਤੋਂ ਮਦਦ ਮੰਗੀ ਤਾਂ ਉਹਨਾਂ ਨੇ ਸੁਖਮੰਦਰ ਨੂੰ ਦੱਸ ਦਿੱਤਾ, ਕਿਉਂਕਿ ਉਹ ਸਾਰੇ ਬੰਦੇ ਸੁਖਮੰਦਰ ਸਿੰਘ ਦੇ ਹੀ ਸਨ ਤੇ ਉੱਥੋਂ ਬਾਹਰ ਜਾਣਾ ਨਾਮੁਮਕਿਨ ਸੀ।
ਉਸ ਫੈਕਟਰੀ ਦੀਆਂ ਕੰਧਾਂ ਬਹੁਤ ਜ਼ਿਆਦਾ ਉੱਚੀਆਂ ਸਨ ਅਤੇ ਬਾਹਰ ਸਿਕਿਉਰਿਟੀ ਸੀ। ਜਦੋਂ ਕਦੇ ਗੁਰਪ੍ਰੀਤ ਕੰਮ ਨਾ ਕਰਨ ਦੀ ਜ਼ਿੱਦ ਕਰਦੀ ਜਾਂ ਅੱਗੋਂ ਬੋਲਦੀ ਤਾਂ ਸੁਖਮੰਦਰ ਉਸ ਨੂੰ ਬਹੁਤ ਕੁੱਟਦਾ ਮਾਰਦਾ ਸੀ। ਗੁਰਪ੍ਰੀਤ ਸਾਰੀ-ਸਾਰੀ ਰਾਤ ਰੋਂਦੀ ਰਹਿੰਦੀ ਸੀ। ਇੱਕ ਦਿਨ ਗੁਰਪ੍ਰੀਤ ਦੇ ਨਾਲ ਰਹਿੰਦੀਆਂ ਕੁੜੀਆਂ ਨੂੰ ਗੁਰਪ੍ਰੀਤ 'ਤੇ ਤਰਸ ਆ ਗਿਆ ਅਤੇ ਉਹਨਾਂ ਨੇ ਸਾਰੀ ਕਹਾਣੀ ਦੱਸੀ ਕਿ ਜਿਸ ਨੂੰ ਤੂੰ ਆਪਣੀ ਸੱਸ ਸਮਝਦੀ ਹੈਂ, ਉਹ ਤੇਰੀ ਸੱਸ ਨਹੀਂ ਬਲਕਿ ਉਹ ਸੁਖਮੰਦਰ ਦੀ ਪਤਨੀ ਹੈ ਅਤੇ ਜਿਸ ਨੂੰ ਤੂੰ ਪਿਓ ਸਮਝਦੀ ਹੈਂ, ਉਹ ਪਿਓ ਨਹੀਂ, ਉਹ ਸੁਖਮੰਦਰ ਦਾ ਵੱਡਾ ਭਰਾ ਹੈ। ਸਾਨੂੰ ਚਾਰਾਂ ਨੂੰ ਵੀ ਇੰਡੀਆ ਤੋਂ ਇਸੇ ਤਰ੍ਹਾਂ ਹੀ ਲਿਆਂਦਾ ਗਿਆ ਹੈ ਅਤੇ ਕਈ ਸਾਲਾਂ ਤੋਂ ਇੱਥੇ ਹੀ ਚੁੱਪਚਾਪ ਕੰਮ ਕਰ ਰਹੀਆਂ ਹਾਂ। ਇਹ ਇਸੇ ਤਰ੍ਹਾਂ ਹੀ ਕਰਦੇ ਹਨ। ਇਹ 3-4 ਸਾਲਾਂ ਬਾਅਦ ਇੰਡੀਆ ਜਾਂਦੇ ਹਨ ਅਤੇ ਉੱਥੋਂ ਇੱਕ ਕੁੜੀ ਵਿਆਹ ਲਿਆਉਂਦੇ ਹਨ। ਇਹ ਵਿਚੋਲੇ ਨੂੰ ਵੀ ਪੈਸੇ ਦੇ ਦਿੰਦੇ ਹਨ। ਇਹ ਅਜਿਹੀਆਂ ਕੁੜੀਆਂ ਦਾ ਰਿਸ਼ਤਾ ਲੈਂਦੇ ਹਨ ਜਿਨ੍ਹਾਂ ਦਾ ਕੈਨੇਡਾ ਵਿੱਚ ਕੋਈ ਨਾ ਹੋਵੇ ਤੇ ਜੋ ਕੈਨੇਡਾ ਦੇ ਲਾਲਚ ਵਿੱਚ ਕੁੜੀ ਦਾ ਰਿਸ਼ਤਾ ਕਰ ਸਕਣ। ਫਿਰ ਕੁੜੀ ਨੂੰ ਕੈਨੇਡਾ ਵਿੱਚ ਬੁਲਾਉਣ ਦਾ ਲਾਲਚ ਦੇ ਕੇ ਪੈਸੇ ਖਾਤੇ ਵਿੱਚ ਪਵਾ ਲੈਂਦੇ ਹਨ। ਜੇ ਕੁੜੀ ਇੱਥੇ ਇਹਨਾਂ ਦੇ ਮੁਤਾਬਕ ਰਹਿੰਦੀ ਹੈ ਤਾਂ ਇਹ ਘਰਦਿਆਂ ਨਾਲ ਕਦੇ-ਕਦਾਈਂ ਗੱਲ ਕਰਾ ਦਿੰਦੇ ਹਨ, ਨਹੀਂ ਤਾਂ। ਉਹਨਾਂ ਕੁੜੀਆਂ ਦੀਆਂ ਗੱਲਾਂ ਨੇ ਗੁਰਪ੍ਰੀਤ ਨੂੰ ਬੁਰੀ ਤਰ੍ਹਾਂ ਡਰਾ ਦਿੱਤਾ। ਗੁਰਪ੍ਰੀਤ ਨੇ ਭੱਜਣ ਦੇ ਕਈ ਰਸਤੇ ਲੱਭੇ, ਪਰ ਉਹ ਅਸਫਲ ਰਹੀ। ਇੱਕ ਦਿਨ ਉਸਨੇ ਉੱਥੇ ਇੱਕ ਸਫ਼ਾਈ ਕਰਦੇ ਮੁੰਡੇ ਨੂੰ ਦੇਖਿਆ। ਗੁਰਪ੍ਰੀਤ ਨੇ ਇੱਕ ਚਿੱਠੀ ਲਿਖੀ ਅਤੇ ਉਸਨੂੰ ਦੇ ਦਿੱਤੀ। ਉਹ ਇੱਕ ਨੀਗਰੋ ਸੀ, ਉਹ ਫਰੈਂਚ ਬੋਲਦਾ ਸੀ ਅਤੇ ਉਸਨੂੰ ਗੁਰਪ੍ਰੀਤ ਦੀ ਬਿਲਕੁਲ ਵੀ ਸਮਝ ਨਹੀਂ ਲੱਗੀ, ਪਰ ਉਸਨੇ ਚਿੱਠੀ ਫੜ ਲਈ। ਗੁਰਪ੍ਰੀਤ ਨੇ ਹੱਥ ਜੋੜ ਕੇ ਅੰਗਰੇਜ਼ੀ ਵਿੱਚ ਸਮਝਾਇਆ ਕਿ ਇਹ ਚਿੱਠੀ ਕਿਸੇ ਇੰਡੀਅਨ ਨੂੰ ਜਾਂ ਪੁਲਿਸ ਨੂੰ ਦੇ ਦੇਣਾ। ਉਸਨੇ ਓਕੇ ਕਿਹਾ ਤੇ ਚਲਾ ਗਿਆ। ਕਈ ਦਿਨਾਂ ਤੱਕ ਉਸ ਕੂੜੇ ਵਾਲੇ ਆਦਮੀ ਦਾ ਕੁਝ ਪਤਾ ਨਾ ਲੱਗਿਆ। ਗੁਰਪ੍ਰੀਤ ਦਾ ਦਿਲ ਡਗਮਗਾ ਰਿਹਾ ਸੀ ਅਤੇ ਉਸਦੀ ਆਸ ਟੁੱਟਦੀ ਜਾ ਰਹੀ ਸੀ। ਇੱਕ ਦਿਨ ਸ਼ਾਮ 4 ਵਜੇ ਦਾ ਸਮਾਂ ਸੀ ਅਤੇ ਸੁਖਮੰਦਰ ਆਪਣੀ ਪਤਨੀ ਦੇ ਨਾਲ ਘਰ ਹੀ ਸੀ। ਪੁਲਿਸ ਅੰਦਰ ਆ ਗਈ ਅਤੇ ਉਹਨਾਂ ਨੇ ਸੁਖਮੰਦਰ ਨੂੰ ਕੰਮਕਾਰ ਬਾਰੇ ਪੁੱਛਿਆ। ਸੁਖਮੰਦਰ ਨੇ ਉਹ ਸਾਰੇ ਕਾਗਜ਼ ਪੱਤਰ ਦਿਖਾ ਦਿੱਤੇ ਜੋ ਅਸਲੀ ਸਨ। ਫਿਰ ਪੁਲਿਸ ਨੇ ਉੱਥੇ ਕੰਮ ਕਰਨ ਵਾਲਿਆਂ ਬਾਰੇ ਪੁੱਛਿਆ ਤਾਂ ਸੁਖਮੰਦਰ ਨੇ ਕਿਹਾ, ਇਹ ਸਾਰੇ ਇੰਡੀਅਨ ਹਨ, ਇਹਨਾਂ ਨੂੰ ਇੱਥੋਂ ਦੀ ਭਾਸ਼ਾ ਨਹੀਂ ਆਉਂਦੀ। ਪਰ ਗੁਰਪ੍ਰੀਤ ਨੇ ਅੱਗੇ ਆ ਕੇ ਕਿਹਾ ਕਿ ਮੈਂ ਇੱਥੇ ਕੰਮ ਨਹੀਂ ਕਰਨਾ ਚਾਹੁੰਦੀ, ਇਹਨਾਂ ਨੇ ਸਾਨੂੰ ਜ਼ਬਰਦਸਤੀ ਇੱਥੇ ਰੱਖਿਆ ਹੋਇਆ ਹੈ। ਮੈਂ ਆਪਣੇ ਘਰ ਇੰਡੀਆ ਵਾਪਸ ਜਾਣਾ ਚਾਹੁੰਦੀ ਹਾਂ। ਗੁਰਪ੍ਰੀਤ ਦੇ ਨਾਲ ਹੀ ਦੂਜੀਆਂ ਕੁੜੀਆਂ ਦਾ ਵੀ ਹੌਸਲਾ ਪਿਆ, ਉਹ ਵੀ ਬੋਲ ਪਈਆਂ। ਪਰ ਸੁਖਮੰਦਰ ਸਿੰਘ ਇੱਕ ਵੀ ਸ਼ਬਦ ਨਾ ਬੋਲਿਆ, ਕਿਉਂਕਿ ਉਸ ਦੀ ਸਜ਼ਾ ਉਸ ਨੂੰ ਪਤਾ ਸੀ। ਸਾਰੀਆਂ ਕੁੜੀਆਂ ਦੇ ਪਾਸਪੋਰਟ ਲੈ ਕੇ ਉਹਨਾਂ ਨੂੰ ਇੰਡੀਆ ਭੇਜ ਦਿੱਤਾ ਗਿਆ। ਸੁਖਮੰਦਰ ਅਤੇ ਉਸ ਦੀ ਪਤਨੀ ਉੱਤੇ ਜਾਂਚ ਸ਼ੁਰੂ ਕਰ ਦਿੱਤੀ ਗਈ। ਜਦੋਂ ਪੂਰੇ 2 ਸਾਲਾਂ ਬਾਅਦ ਗੁਰਪ੍ਰੀਤ ਘਰ ਪਹੁੰਚੀ ਤਾਂ ਬਲਕੌਰ ਸਿੰਘ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਇਹ ਮੇਰੀ ਹੀ ਧੀ ਗੁਰਪ੍ਰੀਤ ਹੀ ਹੈ। ਉਹ ਬਿਲਕੁਲ ਹੀ ਕਮਜ਼ੋਰ ਤੇ ਪੀਲੀ ਹੋ ਚੁੱਕੀ ਸੀ। ਉਸ ਦਾ ਇਲਾਜ ਕਰਵਾਇਆ ਗਿਆ। ਉਹ ਹਾਲੇ ਵੀ ਰਾਤਾਂ ਨੂੰ ਉੱਠ ਕੇ ਬੈਠ ਜਾਂਦੀ ਅਤੇ ਰੋਣ ਲੱਗ ਜਾਂਦੀ। ਗੁਰਪ੍ਰੀਤ ਨੂੰ ਇਹ ਯਕੀਨ ਬੜੀ ਮੁਸ਼ਕਲ ਨਾਲ ਹੋਇਆ ਕਿ ਉਹ ਇੰਡੀਆ ਆਪਣੇ ਘਰ ਵਿੱਚ ਆ ਚੁੱਕੀ ਹੈ।
ਅਤੇ ਉਹ ਸਹੀ ਸਲਾਮਤ ਹੈ। ਫਿਰ ਹੌਲੀ-ਹੌਲੀ ਪਰਿਵਾਰ ਵਾਲਿਆਂ ਦੇ ਕਹਿਣ 'ਤੇ ਗੁਰਪ੍ਰੀਤ ਨੇ ਪੁਰਾਣੀ ਜ਼ਿੰਦਗੀ ਨੂੰ ਭੁੱਲ ਕੇ ਅੱਗੇ ਵਧਣ ਬਾਰੇ ਸੋਚਿਆ। ਇੱਕ ਚੰਗਾ ਵਰ ਲੱਭ ਕੇ ਗੁਰਪ੍ਰੀਤ ਦਾ ਵਿਆਹ ਕਰ ਦਿੱਤਾ ਗਿਆ ਅਤੇ ਥੋੜ੍ਹੇ ਸਮੇਂ ਬਾਅਦ ਹੀ ਉਸ ਦੀ ਛੋਟੀ ਭੈਣ ਦਾ ਵੀ ਵਿਆਹ ਹੋ ਗਿਆ ਅਤੇ ਗੁਰਪ੍ਰੀਤ ਦਾ ਭਰਾ ਨਿਊਜ਼ੀਲੈਂਡ ਵਿੱਚ ਪੜ੍ਹਾਈ ਲਈ ਚਲਾ ਗਿਆ। ਇਸ ਤਰ੍ਹਾਂ ਆਪਣੇ ਤਿੰਨਾਂ ਬੱਚਿਆਂ ਨੂੰ ਖੁਸ਼ ਦੇਖ ਕੇ ਬਲਕੌਰ ਸਿੰਘ ਨੇ ਵੀ ਸਕੂਨ ਦਾ ਸਾਹ ਲਿਆ। ਇਸ ਤਰ੍ਹਾਂ ਗੁਰਪ੍ਰੀਤ ਦੀ ਸੂਝ-ਬੂਝ ਅਤੇ ਦਲੇਰੀ ਦੇ ਨਾਲ ਰਹਿੰਦੀਆਂ ਕੁੜੀਆਂ ਨੂੰ ਵੀ ਨਰਕ ਵਿੱਚੋਂ ਕੱਢ ਲਿਆ।